ਜਿਹੜੇ ਪ੍ਰਵਾਸੀਆਂ ਦਾ ਵਾਰ-ਵਾਰ ਗੈਂਗਵਾਰ ਹੋ ਰਿਹਾ, ਉਸ ਨੂੰ ਬੰਦ ਕੀਤਾ ਜਾਣਾ ਚਾਹੀਦਾ, ਸਾਰੇ ਨੂੰ ਇਕੱਠਾ ਹੋਣਾ ਚਾਹੀਦਾ। ਉਹਦੇ ਸਬੰਧ ਦੇ ਵਿੱਚ ਕਈ ਲੀਡਰਾਂ ਨੇ ਮੈਨੂੰ ਮਤਲਬ ਟਾਰਚਰ ਕਰਨ ਦੀ ਕੋਸ਼ਿਸ਼ ਕੀਤੀ, ਪਰਚਾ ਕਰਾਉਣ ਦੀ ਕੋਸ਼ਿਸ਼ ਕੀਤੀ, ਪਰ ਵਾਹਿਗੁਰੂ ਦੀ ਕਿਰਪਾ ਨਾਲ ਕੁਛ ਇੱਦਾਂ ਦਾ ਨਹੀਂ ਹੋਇਆ। ਵਾਰ-ਵਾਰ ਅਸੀਂ ਬੰਦੀ ਸਿੰਘਾਂ ਦੀ ਗੱਲ ਕਰਦੇ, ਵਾਰ-ਵਾਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਗੱਲ ਕਰਦੇ, ਜਾਂ ਦੀਪ ਸਿੱਧੂ ਦੇ ਇਨਸਾਫ ਦੀ ਗੱਲ ਕਰਦੇ ਹਾਂ, ਜਾਂ ਪਾਣੀਆਂ ਦੇ ਹੱਕਾਂ ਦੀ, ਸੱਚਾ ਦੀ, ਜਾਂ ਕੋਈ ਵੀ ਪੰਜਾਬ ਦੀ ਨਸਲਾਂ ਦੀ ਗੱਲ ਕਰਦੇ ਹਾਂ। ਇਹ ਸਰੈਂਡਰ ਇਸ ਕਰਕੇ ਕਰ ਰਹੇ ਜੀ, ਦੇਖੋ, ਇੱਕ ਕੇਸ ਸੀਗਾ ਮੇਰੇ 'ਤੇ ਕੋਈ ਪੁਰਾਣਾ, ਕੋਈ ਨਸ਼ੇ ਦੇ ਖਿਲਾਫ, ਮੈਂ ਚਿੱਟੇ ਦੇ ਖਿਲਾਫ ਆਵਾਜ਼ ਚੱਕੀ ਸੀ। ਠੇਕੇ ਵਾਲੇ ਦੇ ਅੰਦਰ ਨਸ਼ੇ ਦਾ ਚਿੱਟੇ ਦਾ ਜਿਹੜਾ ਇੱਕ ਸੰਗਣਾ ਚੱਲਦਾ ਸੀਗਾ, ਉੱਥੇ ਚਿੱਟਾ ਵਿਕਦਾ ਸੀ ਅਤੇ ਰਾਤ ਨੂੰ 11-12 ਵਜੇ ਤੱਕ ਠੇਕੇ ਖੁੱਲ੍ਹੇ ਹੁੰਦੇ ਸੀ। ਜਦੋਂ ਲੋਕਡਾਊਨ ਸੀ, ਕਾਂਗਰਸ ਦੀ ਸਰਕਾਰ ਸੀ, 8 ਵਜੇ ਲੋਕਡਾਊਨ ਹੋ ਜਾਂਦਾ ਸੀਗਾ ਅਤੇ ਉਹ ਤੋਂ ਬਾਅਦ ਵੀ ਮਤਲਬ ਉੱਥੇ ਠੇਕੇ ਖੁੱਲ੍ਹੇ ਰਹਿੰਦੇ ਸੀ। ਗਿੱਲ ਰੋਡ ਦੀ ਗੱਲ ਆ।
ਲਗਾਤਾਰ ਚਰਚਾ ਦੇ ਵਿੱਚ ਰਹਿਣ ਵਾਲਾ ਲੁਧਿਆਣਾ ਦਾ ਸਤਪਾਲ ਉਰਫ ਰਿੰਕੂ ਗਾਂਧੀ, ਜਿਸ ਦੀ ਬੀਤੇ ਦਿਨਾਂ ਇੱਕ ਮਹਿਲਾ ਦੇ ਨਾਲ ਕੁੱਟਮਾਰ ਦੀ ਵੀਡੀਓ ਵੀ ਵਾਇਰਲ ਹੋਈ ਸੀ। ਹਾਲਾਂਕਿ ਰਿੰਕੂ ਗਾਂਧੀ ਨੇ ਕਰੋਨਾ ਕਾਲ ਦੇ ਸਮੇਂ ਇੱਕ ਨਸ਼ੇ ਦੇ ਖਿਲਾਫ ਵਿਰੋਧ ਜਤਾਇਆ ਸੀ, ਜਿਸ ਦੇ ਚੱਲਦਿਆਂ ਰਿੰਕੂ ਗਾਂਧੀ ਦੇ ਉੱਤੇ ਹੀ ਨਸ਼ੇ ਦੇ ਖਿਲਾਫ ਪਰਚਾ ਹੋ ਗਿਆ ਸੀ। ਉਧਰ ਮਾਨਯੋਗ ਅਦਾਲਤ ਨੇ ਰਿੰਕੂ ਗਾਂਧੀ ਨੂੰ ਜਿੱਥੇ ਪੀਓ ਕਰਾਰ ਦਿੱਤਾ ਸੀ, ਤਾਂ ਉੱਥੇ ਹੀ ਰਿੰਕੂ ਗਾਂਧੀ ਨੇ ਹਾਈ ਕੋਰਟ ਤੋਂ ਇਸ ਬਾਬਤ ਜ਼ਮਾਨਤ ਲਈ ਸੀ, ਪਰ ਕੱਲ ਉਸ ਦੇ ਵੱਲੋਂ ਕੋਰਟ ਦੇ ਵਿੱਚ ਆਤਮ ਸਮਰਪਣ ਕਰ ਦਿੱਤਾ ਗਿਆ। ਉਸ ਨੇ ਕਿਹਾ ਕਿ ਉਸ ਦੇ ਉੱਤੇ ਝੂਠਾ ਪਰਚਾ ਪਾਇਆ ਗਿਆ। ਹਾਲਾਂਕਿ ਉਸ ਨੇ ਇਸ ਮਾਮਲੇ 'ਚ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਤੁਸੀਂ ਸਰੈਂਡਰ ਕਰਨਾ ਹੈ, ਕੀ ਵਜ੍ਹਾ ਪਹਿਲਾਂ ਤਾਂ?
ਵਜ੍ਹਾ ਇਹੀ ਹੈ ਜੀ ਕਿ ਹੱਕ ਸੱਚ ਦੀ ਜਦੋਂ ਆਵਾਜ਼ ਨੂੰ ਦਬਾਇਆ ਜਾਂਦਾ ਅਤੇ ਹਾਰ ਕੇ ਉਹ ਬੰਦਾ ਕੀ ਕਰਦਾ ਹੁੰਦਾ। ਅਸੀਂ ਤਾਂ ਸੰਘਰਸ਼ ਲੜ ਰਹੇ ਹਾਂ ਪੰਜਾਬ ਦੇ ਹੱਕਾਂ ਸੱਚਾਂ ਦਾ, ਅਤੇ ਸਾਡੀ ਪੰਜਾਬ ਸਿੰਘ ਸੰਸਥਾ, ਅਤੇ ਅਸੀਂ ਉਸ ਸੰਸਥਾ ਦੇ ਵਿੱਚ ਪਤਾ ਨਹੀਂ ਹਜ਼ਾਰਾਂ ਧੀਆਂ ਦੇ ਘਰ ਵਸਾ ਚੁੱਕੇ, ਹਜ਼ਾਰਾਂ ਨੌਜਵਾਨਾਂ ਨੂੰ ਨਸ਼ੇ 'ਚੋਂ ਕੱਢ ਚੁੱਕੇ ਹਾਂ।
ਜੀ। ਜੀ।
ਇਹ ਜਦੋਂ ਪ੍ਰਵਾਸੀਆਂ ਦਾ ਮੁੱਦਾ ਹੋਇਆ ਪਿੱਛੇ ਕਰਕੇ, ਉਹ ਤੋਂ ਬਾਅਦ ਜਦੋਂ ਮੈਂ ਕਿਹਾ ਕਿ ਪੰਜਾਬ ਦੇ ਵਿੱਚ ਪੰਜਾਬ ਦੀ ਨੌਜਵਾਨੀ ਨੂੰ ਜੇ ਬਚਾਉਣਾ, ਪੰਜਾਬ ਦੀ ਜੇ ਪੱਗਾਂ ਨੂੰ ਬਚਾਉਣਾ, ਅਤੇ ਇਹ ਜਿਹੜੇ ਪ੍ਰਵਾਸੀਆਂ ਦਾ ਵਾਰ-ਵਾਰ ਗੈਂਗਵਾਰ ਹੋ ਰਿਹਾ, ਉਸ ਨੂੰ ਬੰਦ ਕੀਤਾ ਜਾਣਾ ਚਾਹੀਦਾ, ਸਾਰੇ ਨੂੰ ਇਕੱਠਾ ਹੋਣਾ ਚਾਹੀਦਾ।
ਜੀ। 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 ਜੀ।
ਉਹਦੇ ਸਬੰਧ ਦੇ ਵਿੱਚ ਕਈ ਲੀਡਰਾਂ ਨੇ ਮੈਨੂੰ ਮਤਲਬ ਟਾਰਚਰ ਕਰਨ ਦੀ ਕੋਸ਼ਿਸ਼ ਕੀਤੀ, ਪਰਚਾ ਕਰਾਉਣ ਦੀ ਕੋਸ਼ਿਸ਼ ਕੀਤੀ, ਪਰ ਵਾਹਿਗੁਰੂ ਦੀ ਕਿਰਪਾ ਨਾਲ ਕੁਛ ਇੱਦਾਂ ਦਾ ਨਹੀਂ ਹੋਇਆ, ਕਿਉਂਕਿ ਅਸੀਂ ਹੱਕ ਸੱਚ ਲਈ ਖੜ੍ਹੇ ਹਾਂ।
ਜੀ।
ਉਹ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ।
ਪ੍ਰਵਾਸੀਆਂ ਦਾ ਜ਼ੋਰ ਜ਼ਿਆਦਾ ਨਹੀਂ ਹੋਣ ਲੱਗ ਗਿਆ ਪੰਜਾਬ ਤੇ?
ਉਹ ਜ਼ਿਆਦਾ ਹੀ ਹੁੰਦਾ ਜੀ, ਤੁਸੀਂ ਆਪ ਦੇਖੋ, ਇੱਕ ਬੰਦਾ
ਕਿਸੇ ਦੀ ਦਸਤਾਰ ਲਾਤੀ, ਕਿਸੇ ਦਾ।
ਇੱਕ ਪੰਜਾਬੀ ਨੌਜਵਾਨ ਘਰ ਘਰ ਦੇ ਵਿੱਚ ਮਾਰ ਕੇ ਉਹ ਹਾਲੇ ਤੱਕ ਫਰਾਰ ਆ ਢੰਡਾਰੀ ਦੇ ਵਿੱਚ, ਹਾਲੇ ਤੱਕ ਉਹ ਫੜੇ ਨਹੀਂ ਗਏ। ਇਸ ਤੋਂ ਉੱਪਰ ਕੀ ਹੋ ਸਕਦਾ?
ਜੀ।
ਦੂਜੀ ਗੱਲ ਇਹ ਹੈ ਜੀ, ਦੇਖੋ ਹੁਣ ਇਹ ਵਾਰ-ਵਾਰ ਅਸੀਂ ਬੰਦੀ ਸਿੰਘਾਂ ਦੀ ਗੱਲ ਕਰਦੇ, ਵਾਰ-ਵਾਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਗੱਲ ਕਰਦੇ, ਜਾਂ ਦੀਪ ਸਿੱਧੂ ਦੇ ਇਨਸਾਫ ਦੀ ਗੱਲ ਕਰਦੇ ਹਾਂ, ਜਾਂ ਪਾਣੀਆਂ ਦੇ ਹੱਕਾਂ ਦੀ, ਸੱਚਾ ਦੀ, ਜਾਂ ਕੋਈ ਵੀ ਪੰਜਾਬ ਦੀ ਨਸਲਾਂ ਦੀ ਗੱਲ ਕਰਦੇ ਹਾਂ, ਅਤੇ ਜਦੋਂ ਵੀ ਆਵਾਜ਼ ਚੱਕਦੇ ਹਾਂ, ਕਿਸੇ ਨਾਲ ਧੱਕਾ ਹੁੰਦਾ ਪੰਜਾਬ ਦੇ ਵਿੱਚ, ਉਦੋਂ ਸਾਨੂੰ ਟੌਰਚਰ ਕੀਤਾ ਜਾਂਦਾ ਜੀ।
ਜੀ।
ਠੀਕ ਆ, 3 ਤਰੀਕ ਨੂੰ ਸਾਨੂੰ ਨਜ਼ਰਬੰਦ ਕੀਤਾ ਗਿਆ, ਪਤਾ ਨਹੀਂ ਕੌਣ ਸਿਵਲ ਵਰਦੀ ਦੇ ਵਿੱਚ ਆਏ, ਸਾਨੂੰ ਗੱਡੀ 'ਚ ਬਿਠਾ ਕੇ ਲੈ ਗਏ।
ਜੀ।
ਉਹ ਤੋਂ ਪਹਿਲੇ ਸਾਨੂੰ ਕਿਸੇ ਥਾਣੇ 'ਚ ਸੱਦਿਆ, ਕਦੇ ਕਿਸੇ ਥਾਣੇ 'ਚ ਸੱਦਿਆ। ਅਸੀਂ ਯਾਰ ਦੁਖੀ ਹੋ ਚੁੱਕੇ, ਕਿਉਂਕਿ ਪਰਿਵਾਰ ਸਹਿਮ ਜਾਂਦਾ ਇਸ ਚੀਜ਼ ਨੂੰ, ਠੀਕ ਆ। ਅਤੇ ਦੂਜੀ ਗੱਲ ਆਹ ਆ ਕਿ ਹੁਣੇ ਜਿਹੜੀ ਮੇਰੀ ਕੋਰਟ ਦੇ ਵਿੱਚ ਪੇਸ਼ੀ ਸੀਗੀ, ਉਹਦੇ ਵਿੱਚ ਸਾਲ ਸਾਡੀਆਂ ਤਰੀਕਾਂ ਨਹੀਂ ਪਈਆਂ, ਸਾਨੂੰ ਪਤਾ ਵੀ ਨਹੀਂ ਮੇਰੇ 'ਤੇ ਪਰਚਾ ਕਿਹੜਾ ਪੁਰਾਣਾ।
ਸਰ, ਪੀਓ ਵੀ ਤੁਸੀਂ ਸਿਲੰਡਰ ਕਿਉਂ ਕਰ ਰਹੇ, ਕੀ ਵਜ੍ਹਾ, ਕਿਹੜੇ ਕੇਸ 'ਚ?
ਇਹ ਸਰੈਂਡਰ ਇਸ ਕਰਕੇ ਕਰ ਰਹੇ ਜੀ, ਦੇਖੋ ਇੱਕ ਕੇਸ ਸੀਗਾ ਮੇਰੇ 'ਤੇ ਕੋਈ ਪੁਰਾਣਾ, ਕੋਈ ਨਸ਼ੇ ਦੇ ਖਿਲਾਫ, ਮੈਂ ਚਿੱਟੇ ਦੇ ਖਿਲਾਫ ਆਵਾਜ਼ ਚੱਕੀ ਸੀ। ਠੇਕੇ ਵਾਲੇ ਦੇ ਅੰਦਰ ਨਸ਼ੇ ਦਾ ਚਿੱਟੇ ਦਾ ਜਿਹੜਾ ਇੱਕ ਸੰਗਣਾ ਚੱਲਦਾ ਸੀਗਾ, ਉੱਥੇ ਚਿੱਟਾ ਵਿਕਦਾ ਸੀ ਅਤੇ ਰਾਤ ਨੂੰ 11-12 ਵਜੇ ਤੱਕ ਠੇਕੇ ਖੁੱਲ੍ਹੇ ਹੁੰਦੇ ਸੀ।
ਜੀ।
ਜਦੋਂ ਲੋਕਡਾਊਨ ਸੀ, ਕਾਂਗਰਸ ਦੀ ਸਰਕਾਰ ਸੀ, 8 ਵਜੇ ਲੋਕਡਾਊਨ ਹੋ ਜਾਂਦਾ ਸੀਗਾ ਅਤੇ ਉਹ ਤੋਂ ਬਾਅਦ ਵੀ ਮਤਲਬ ਉੱਥੇ ਠੇਕੇ ਖੁੱਲ੍ਹੇ ਰਹਿੰਦੇ ਸੀ। ਗਿੱਲ ਰੋਡ ਦੀ ਗੱਲ ਆ।
ਜੀ।
ਅਤੇ ਉਹ ਉਸਦੇ ਹੱਕ ਦੇ ਵਿੱਚ ਮੈਂ ਆਵਾਜ਼ ਚੱਕੀ ਕਿ ਇੱਥੇ ਨੌਜਵਾਨਾਂ ਨਾਲ ਜਿਹੜਾ ਸ਼ੋਸ਼ਣ ਹੋ ਰਿਹਾ ਜਾਂ ਇੱਥੇ ਚਿੱਟਾ ਵਿਕ ਰਿਹਾ ਜਾਂ ਨਕਲੀ ਦਾਰੂ ਵਿਕ ਰਹੀ, ਜੋ ਵੀ ਹੋ ਰਿਹਾ, ਅਤੇ ਉਹਦੇ ਸੰਬੰਧ ਦੇ ਵਿੱਚ ਮੈਂ ਉਹ ਵੀਡੀਓ ਇਹ ਪਾਈ ਸੀ।
ਜੀ।
ਉੱਥੇ ਵੀਡੀਓ ਦੇ ਵਿੱਚ ਮੇਰੇ 'ਤੇ ਹੱਥੋਂ ਪਾਈ ਕੀਤੀ ਗਈ, ਮੇਰੇ 'ਤੇ ਹੱਥੋਂ ਪਾਈ ਕੀਤੀ ਗਈ ਜਦੋਂ ਠੇਕੇ 'ਤੇ ਕਰਿੰਦੇ ਨੇ, ਅਤੇ ਉਹ ਕਰਿੰਦੇ ਕਰਕੇ ਫਿਰ ਉਹ ਵੀਡੀਓ ਕਾਫੀ ਵਾਇਰਲ ਵੀ ਹੋਈ ਸੀ।
ਜੀ। ਕਿਹਨੇ ਹੱਥੋਂ ਪਾਈ ਕੀਤੀ? ਠੇਕੇ ਦੇ ਨਾਲ। ਜੀ।
ਉਹ ਤੋਂ ਬਾਅਦ ਚਲੋ ਅਸੀਂ ਇਸ ਚੀਜ਼ ਨੂੰ ਜ਼ਿਆਦਾ ਸਮਝਿਆ ਨਹੀਂ। ਮੈਂ ਕਿਹਾ ਚਲੋ ਅਸੀਂ ਪ੍ਰਸ਼ਾਸਨ ਨੂੰ ਕਿਹਾ, ਪ੍ਰਸ਼ਾਸਨ ਕਹਿੰਦਾ ਕੋਈ ਨਾ ਅਸੀਂ ਦੇਖ ਲਵਾਂਗੇ।
ਜੀ।
ਉਲਟਾ ਪ੍ਰਸ਼ਾਸਨ ਨੇ ਹੀ ਮੇਰੇ 'ਤੇ ਪਰਚਾ ਕਰਤਾ ਸਰਕਾਰ ਦੀ ਸ਼ਹਿ 'ਤੇ ਕਿ ਹਾਂ, ਕਿਉਂਕਿ ਉਹ ਸਰਕਾਰ ਦੇ ਕਰਿੰਦੇ ਸੀਗੇ, ਉਦੋਂ ਕਾਂਗਰਸ ਸਰਕਾਰ ਦੇ ਲੀਡਰਾਂ ਦਾ ਜ਼ੋਰ ਸੀਗਾ, ਉਹਨਾਂ ਨੇ ਮੇਰੇ 'ਤੇ ਪਰਚਾ ਕਰਤਾ।
ਉਲਟਾ ਤੁਹਾਡੇ ਤੇ ਪਰਚਾ?
ਅਤੇ ਮੇਰੇ 'ਤੇ ਪਰਚਾ ਕਰਨ ਤੋਂ ਬਾਅਦ ਸਾਲ ਜਿੱਦਾਂ ਹੁਣ ਤੁਸੀਂ ਕਹਿ ਸਕਦੇ ਹੋ ਕਿ ਉੱਥੇ ਇਹ ਜਦੋਂ ਪਰਚਾ ਸੀ ਗਏ, ਕਹਿੰਦੇ ਤੁਹਾਡਾ ਪਰਚਾ ਧਰਨਾ ਪ੍ਰਦਰਸ਼ਨ ਕੀਤਾ, ਕਹਿੰਦੇ ਕੈਂਸਲ ਹੋ ਗਿਆ।
ਜੀ।
ਚਲੋ ਅਸੀਂ ਉਦੋਂ ਆ ਗਏ। ਉਹ ਤੋਂ ਬਾਅਦ ਸਾਲ ਦੇ ਵਿੱਚ ਜਦੋਂ ਸਾਨੂੰ ਪਤਾ ਲੱਗਿਆ ਕਿ ਇੱਦਾਂ ਦਾ ਗੱਲ ਤੁਹਾਡੀ ਕੋਰਟ ਦੇ ਵਿੱਚ, ਇਹ ਮੈਨੂੰ ਫੋਨ ਆਇਆ ਕਿ ਤੁਹਾਡੇ ਕੋਰਟ ਦੇ ਵਿੱਚ ਸਾਲ ਹੋ ਗਈ ਹਾਜ਼ਰੀ ਨਹੀਂ ਲੱਗੀ।
ਜੀ।
ਮੈਂ ਕਿਹਾ ਇੱਦਾਂ ਦਾ ਕਿੱਦਾਂ ਕੇਸ ਆ, ਦੋ ਤਿੰਨ ਜਿਹੜੇ 4-5 ਕੇਸ ਸੀ ਉਹ ਤਾਂ ਖਤਮ ਹੋ ਚੁੱਕੇ ਨੇ, ਅਤੇ ਉਹ ਆਹ ਜਿਹੜੇ ਕਹਿੰਦੇ ਇੱਦਾਂ ਦਾ ਗੱਲ ਆ, ਇਹ ਕੋਈ ਪੁਰਾਣਾ ਮਸਲਾ ਸੀਗਾ।
ਜੀ।
ਜਦੋਂ ਅਸੀਂ ਉੱਥੇ ਜਾ ਕੇ ਦੇਖਿਆ, ਉੱਥੇ ਸਾਨੂੰ ਪੀਓ ਕਰਾਰ ਦਿੱਤਾ ਗਿਆ ਸੀਗਾ।
ਤੁਹਾਨੂੰ ਪੀਓ ਕਰਾਰ ਦਿੱਤਾ, ਤੁਹਾਨੂੰ ਬਿਨਾਂ ਕੁਝ ਇਨਫੋਰਮੇਸ਼ਨ?
ਹਾਂ, ਬਿਨਾਂ ਪੁੱਛੇ ਤੋਂ। ਅਤੇ ਮੈਂ ਹਾਈ ਕੋਰਟ ਪੀਓ ਹੋਣ ਤੋਂ ਪਹਿਲੇ ਜਦੋਂ ਅਸੀਂ ਇਹ ਉੱਥੇ ਗਏ ਹਾਈ ਕੋਰਟ ਦੇ ਵਿੱਚ, ਸਾਨੂੰ ਇਹ 2 ਹਫ਼ਤੇ ਦੀ ਉਹ ਮਿਲੀ ਸੀ, ਐਕਸਟੈਂਸ਼ਨ ਮਿਲੀ ਸੀ ਕਿ ਤੁਸੀਂ ਜ਼ਮਾਨਤ ਭਰਾ ਸਕਦੇ ਹੋ। 20,000 ਦੀ ਆ ਪਰਚੀ ਮੈਂ ਤੁਹਾਨੂੰ ਦੱਸ ਸਕਦਾ, ਜਿਹੜੀ ਅਸੀਂ ਚਾਂਦੀ ਕਾਸ਼ਤ ਉੱਥੇ ਭਰੀ ਸੀਗੀ, ਜਿਹੜਾ ਜੁਰਮਾਨਾ ਲੱਗਿਆ ਸੀ ਮੈਨੂੰ ਹਾਈ ਕੋਰਟ ਵੱਲੋਂ ਤਰੀਕ ਲੈਣ ਦਾ।
ਜੀ।
ਅਤੇ ਉਹ ਭਰਨ ਤੋਂ ਬਾਅਦ ਵੀ ਤੁਸੀਂ ਕਹਿ ਸਕਦੇ ਹੋ ਕਿ ਆਹ ਤੁਸੀਂ ਦੇਖ ਸਕਦੇ ਹੋ ਰਸੀਦ, ਇਹ ਰਸੀਦ ਜਿਹੜੀ 20,000 ਦੀ ਸਲਿੱਪ ਆ, ਆਹ ਤੁਸੀਂ ਦੇਖ ਸਕਦੇ ਹੋ 20,000 ਰੁਪਏ। ਅਤੇ ਇਹ 20,000 ਰੁਪਏ ਮੈਂ ਭਰ ਕੇ ਚੰਡੀਗੜ੍ਹ ਆਇਆ। ਭਰਨ ਤੋਂ ਬਾਅਦ ਮੇਰੇ 'ਤੇ ਇਸ ਤਰ੍ਹਾਂ ਇਹ ਚੀਜ਼ ਕੀਤੀ ਗਈ, ਤੁਸੀਂ ਆਪ ਦੇਖ ਸਕਦੇ ਹੋ। ਅਤੇ ਮੈਂ ਜਦੋਂ ਮਾਨਯੋਗ ਜੱਜ ਸਾਹਿਬ ਕੋਲ ਗਿਆ, ਜੱਜ ਸਾਹਿਬ ਨੇ ਕਿਹਾ ਕਿ ਇੱਕ ਦਿਨ ਉੱਪਰ ਹੋ ਗਿਆ ਅਤੇ ਤੁਸੀਂ ਜ਼ਮਾਨਤ ਨਹੀਂ ਤੁਹਾਨੂੰ ਮਿਲ ਸਕਦੀ। ਅਤੇ ਉਸ ਤੋਂ ਬਾਅਦ ਅਸੀਂ ਕੋਈ ਬਹਿਸ ਨਹੀਂ ਕੀਤੀ, ਅਸੀਂ ਆ ਗਏ। ਅਤੇ ਸਾਨੂੰ ਮਾਨਯੋਗ ਜੱਜ ਸਾਹਿਬ 'ਤੇ ਪੂਰਾ ਯਕੀਨ ਆ ਕਿ ਉਹ ਇਸ ਕੇਸ ਦੀ ਤਫਤੀਸ਼ ਕਰਕੇ ਅਤੇ ਇਸ ਕੇਸ ਨੂੰ ਵੱਧ ਤੋਂ ਵੱਧ ਹੈਂਡਲ ਕਰਨਗੇ ਅਤੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਇਹ ਮੁੰਡਿਆਂ ਨਾਲ ਜਿਹੜਾ ਨਾਇਨਸਾਫੀ ਹੋ ਰਹੀ ਹੈ, ਜਿਹੜੇ ਝੂਠੇ ਪਰਚਿਆਂ ਦੇ ਵਿੱਚ ਅੰਦਰ ਧੱਕਿਆ ਜਾ ਰਿਹਾ, ਅਤੇ ਉਹਨਾਂ ਨੂੰ ਵੀ ਬਾਹਰ ਕਢਾਇਆ ਜਾਊਗਾ।
ਜੀ। ਜੀ।
ਅਤੇ ਇਹ ਜਦੋਂ ਸਮਾਜ ਸੇਵੀ ਕੋਈ ਉੱਠਦਾ ਆ, ਉਦੋਂ ਇੱਦਾਂ ਬਾਰ-ਬਾਰ ਦਬਾਉਣ ਨਾਲ ਆਵਾਜ਼ ਨਹੀਂ ਦੱਬੀ ਜਾਂਦੀ, ਸਗੋਂ ਉਹ ਹੋਰ ਤਕੜਾ ਹੁੰਦਾ ਆ।
ਜੀ। ਜੀ।
ਅਤੇ ਮੈਨੂੰ ਕਿਸੇ ਤਰ੍ਹਾਂ ਦਾ ਡਰ ਭੈ ਨਹੀਂ ਆ। ਮੈਂ ਅੱਜ ਹਰੀਸ਼ ਰਾਏ ਢਾਂਡਾ ਜੀ ਦੇ ਚੈਂਬਰ 'ਚ ਆਇਆ, ਮੈਂ ਵਕੀਲ ਸਾਹਿਬ ਨੂੰ ਨਾਲ ਲੈ ਕੇ ਚੱਲਾਂ ਸਰੈਂਡਰ ਹੋਣ, ਤੇ ਬਾਕੀ ਦੇਖਦੇ ਆ, ਵਾਹਿਗੁਰੂ ਦੀ ਕਿਰਪਾ ਆ, ਉਹਦੀ ਓਟ ਆਸਰੇ ਹੇਠ ਚੱਲਦੇ ਆ ਤੇ ਚੱਲਦੇ ਰਹਾਂਗੇ।
ਆ ਕੇ ਇੱਦਾਂ ਹੀ ਸਮਾਜ ਸੇਵੀ ਸੇਵਾ ਹੁੰਦੀ ਰਹੇਗੀ?
ਬਿਲਕੁਲ ਜੀ ਬਿਲਕੁਲ, ਇੱਦਾਂ ਹੀ ਧੀਆਂ ਦੇ ਘਰ ਵਸਾਵਾਂ।
ਵੀ ਡੋਲਣਾ ਨਹੀਂ ਹੈਗਾ ਜੀ।
ਡੋਲਣ ਵਾਲੇ ਤੇ ਦਿਨ ਪੈਦਾ ਹੀ ਨਹੀਂ ਹੋਏ। ਜਦੋਂ ਇਹ ਸਿੱਖੀ ਸਰੂਪ ਧਾਰਨ ਕਰ ਲੈਣਾ, ਜਦੋਂ ਸਿੱਖੀ ਸਰੂਪ ਦੇ ਵਿੱਚ ਆ ਗਏ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇਹ ਰੂਪ ਦਿੱਤਾ, ਉਦੋਂ ਡਰ ਪਿਆ ਉਸ ਟਾਈਮ ਹੀ ਖਤਮ ਹੋ ਗਿਆ ਸੀ ਜਦੋਂ ਅਸੀਂ ਅੰਮ੍ਰਿਤ ਖੱਟੇ ਬਾਟੇ ਦੀ ਪੌਲ ਛਕੀ ਸੀਗੀ।
ਜੀ।
ਤੇ ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਸ ਤਰ੍ਹਾਂ ਹੀ ਡਟ ਕੇ ਰਹੋ, ਇਸ ਤਰ੍ਹਾਂ ਹੀ ਇਕੱਠੇ ਹੋ ਕੇ ਰਹੋ। ਇੱਦਾਂ ਕਹਿਣ ਨਾਲ ਨਹੀਂ ਇਕੱਠੇ ਹੋ ਜਾਓ, ਇਕੱਠੇ ਹੋਣਾ ਪੈਣਾ ਸਾਨੂੰ। ਇਹ ਹੁਣ ਨਹੀਂ, ਇਹ ਦੀਪਾ ਹੀ ਉਹ ਕਹਿੰਦਾ ਹੁੰਦਾ ਸੀ ਨਾ, ਇਹ ਹੁਣ ਨਹੀਂ, ਇਹ ਆਉਣ ਵਾਲੇ ਟਾਈਮ 'ਚ ਹੋਣਾ, ਮਤਲਬ ਤੁਹਾਨੂੰ ਟਾਈਮ ਪਤਾ ਲੱਗ ਜਾਣਾ। ਜੇ ਤੁਸੀਂ ਅੱਜ ਇਕੱਠੇ ਨਾ ਹੋਏ, ਇਸ ਤਰ੍ਹਾਂ ਹੀ ਇਕੱਲੇ ਇਕੱਲੇ ਨੂੰ ਇਹ ਜੇਲ੍ਹਾਂ ਦੇ ਵਿੱਚ ਧੱਕਣਗੇ, ਇਸ ਤਰ੍ਹਾਂ ਹੀ ਇਹ ਪਰਚੇ ਕਰਨਗੇ, ਬਹੁਤ ਕੁਝ ਹੋਊਗਾ ਤੁਹਾਡੇ 'ਤੇ। ਤੇ ਅੱਜ ਮੈਨੂੰ ਬਹੁਤ ਹੀ ਅਫਸੋਸ ਨਾਲ ਕਹਿ ਰਿਹਾ ਹੈ ਕਿ ਇਹ ਕਹਿਣਾ ਪੈ ਰਿਹਾ ਕਿ ਸਾਡਾ ਪ੍ਰਸ਼ਾਸਨ ਆ ਇੰਨਾ ਹੀ ਮਤਲਬ ਉਹ ਹੋ ਗਿਆ ਕਿ ਬਲਾਈਂਡ ਹੋ ਗਿਆ ਕਿ ਉਸ ਨੂੰ ਦਿਖ ਨਹੀਂ ਰਿਹਾ ਕਿ ਸਮਾਜ ਸੇਵੀ ਕਿ ਇੱਕ ਚਿੱਟਾ ਵੇਚਣ ਵਾਲਾ ਸ਼ਰੇਆਮ ਘੁੰਮ ਰਿਹਾ, ਇੱਕ ਸਮਾਜ ਦੇ ਵਿੱਚ ਸੇਵਾ ਕਰਨ ਵਾਲਾ, ਲੋਕਾਂ ਦਾ ਫਾਇਦਾ ਕਰਨ ਵਾਲਾ, ਉਹ ਬੰਦੇ ਨੂੰ ਅੰਦਰ ਧੱਕੇ ਜਾ ਰਿਹਾ।